ਮਾਝਾ ਮੇਰੇ ਮਾਪਿਆਂ ਦੀ ਧਰਤੀ ਆ ਤੇ ਜਿੱਥੇ ਜਾਣਾ ਚਾਹੁੰਦਾ ਮੈਂ ਜਾਵਾਂਗਾ।
ਖੂਨ ਚ ਰਚਿਆ ਜੀ।
ਕਿ ਮੈਂ ਆਪ ਕਿਸਾਨ ਦਾ ਪੁੱਤ ਹੈ, ਮੈਂ ਤੁਹਾਨੂੰ ਕੰਕਰੀਟ ਗੱਲਾਂ ਕਹੀਆਂ ਕਿ ਕਿਸ ਤਰ੍ਹਾਂ ਕਿਸਾਨਾਂ ਦੀਆਂ ਇਨਕਮਾਂ ਵੱਧ ਸਕਦੀਆਂ। ਉਹ ਪੱਥਰ ਮਾਰਦੇ ਨੇ ਤੇ ਤਾਂ ਹੀ ਪੁਲਿਸ ਕਰੂਗੀ। ਪੋਲਿਟਿਕਸ ਨਹੀਂ ਕਰਨੀ, ਪੋਲਿਟਿਕਸ ਕਰਨੀ ਤੇ ਯੂਨੀਅਨ ਵਾਲੇ ਤੇ ਵੱਡੇ ਵੱਡੇ ਜਿਹੜੇ ਨੇਤਾ ਬਣੇ ਹੋਏ ਨੇ, ਬਣਦੇ ਫਿਰਦੇ ਨੇ, ਉਹ ਕਰ। ਮੈਂ ਗੱਲ ਕਰਨ ਤੋਂ ਪਿੱਛੇ ਨਹੀਂ ਹਟਿਆ। ਮੈਂ ਤੁਹਾਨੂੰ ਨਾ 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 ਇਹ ਤੁਹਾਡੇ ਥਰੂ ਕਰਨੀ ਆ, ਮੇਰੇ ਨਾਲ ਆ ਕੇ ਕਰਨ। ਮੈਂ ਗੱਲ ਕਰਨ ਲਈ ਆਲਵੇਜ਼ ਤਿਆਰ ਹਾਂ, ਕਿਉਂਕਿ ਮੈਂ ਕਿਹਾ ਕਿਸਾਨ ਦਾ ਪੁੱਤ ਹਾਂ, ਲੇਕਿਨ ਇਹ ਪੋਲਿਟਿਕਸ ਨਾ ਮੇਰੇ ਨਾਲ ਗੱਲ ਕਰ।
Majitha ਹਲਕੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਮੀਡੀਆ ਦੇ ਮੁਖਾਤਬ ਹੋਏ ਸੰਧੂ ਕਿਸਾਨਾਂ ਤੋਂ ਨਾਰਾਜ਼ਗੀ ਜ਼ਾਹਰ ਕਰਦੇ ਨਜ਼ਰ ਆਏ। ਸੰਧੂ ਨੇ ਕਿਹਾ ਕਿ ਉਹ ਖੁਦ ਕਿਸਾਨ ਦੇ ਪੁੱਤ ਨੇ, ਉਹ ਵੀ ਕਿਸਾਨਾਂ ਦੀ ਆਮਦਨ ਦੋਗੁਣੀ ਕਰਨਾ ਚਾਹੁੰਦੇ ਨੇ, ਲੇਕਿਨ ਉਹਨਾਂ ਦਾ ਹੀ ਵਿਰੋਧ ਕੀਤਾ ਜਾ ਰਿਹਾ ਹੈ। ਸੰਧੂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ, ਲੇਕਿਨ ਗੱਲ ਕਿਸਾਨੀ ਮਸਲਿਆਂ ਮੁੱਦਿਆਂ ਤੇ ਹੱਲ ਦੀ ਹੋਣੀ ਚਾਹੀਦੀ ਹੈ, ਰਾਜਨੀਤੀ ਨਹੀਂ।
ਇਹ ਮਾਝਾ ਮੇਰੇ ਮਾਪਿਆਂ ਦੀ ਧਰਤੀ ਆ ਤੇ ਜਿੱਥੇ ਜਾਣਾ ਚਾਹੁੰਦਾ ਮੈਂ ਜਾਵਾਂਗਾ।
ਖੂਨ ਚ ਰਚਿਆ ਜੀ। ਜੀ।
ਅਗਰ ਅਗਰ ਮੈਨੂੰ ਨਹੀਂ ਜਾਣ ਦਿੰਦੇ, ਉਹ ਕਿੰਨਾ ਕੁ ਡੈਮੋਕ੍ਰੈਟਿਕ ਹੈ ਤੁਸੀਂ ਆਪ ਦੇਖ ਲਓ।
ਟਕਰਾਓ ਤੇ ਤੁਸੀਂ ਹਮੇਸ਼ਾ ਟਾਲਦੇ ਰਹੇ ਹੋ ਨਾ।
ਟਕਰਾਓ ਯਾਰ, ਟਕਰਾਓ ਦੀ ਕਾਹਦੀ ਗੱਲ ਹੋਈ?
ਜੀ।
ਅਗਰ ਮੈਂ ਕਹਿੰਦਾ ਕਿ ਕਿਸਾਨਾਂ ਦੀ ਆਮਦਨਾ ਆਮਦਨੀ ਵਧੇ, ਉਹ ਟਕਰਾਓ ਹੈ ਯਾਰ।
ਹੂੰ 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 ਜੀ।
ਇਹਦਾ ਮਤਲਬ ਕੋਈ ਪੋਲਿਟਿਕਸ ਖੇਡ ਰਿਹਾ, ਪੋਲਿਟਿਕਸ ਖੇਡ ਰਿਹਾ ਤਾਂ ਉਹ ਖੇਡਦਾ ਰਵੇ, ਮੈਂ ਤਾਂ ਮਿੱਟੀ ਨਹੀਂ ਯਾਰ।
ਹੂੰ।
ਮੇਨ ਗੱਲ ਆ ਕਿ ਮੈਂ ਆਪ ਕਿਸਾਨ ਦਾ ਪੁੱਤ ਹੈ, ਮੈਂ ਤੁਹਾਨੂੰ ਕੰਕਰੀਟ ਗੱਲਾਂ ਕਹੀਆਂ ਕਿ ਕਿਸ ਤਰ੍ਹਾਂ ਕਿਸਾਨਾਂ ਦੀਆਂ ਇਨਕਮਾਂ ਵੱਧ ਸਕਦੀਆਂ ਔਰ ਕਈ ਗੁਣਾ ਵੱਧ ਸਕਦੀਆਂ। ਉਹਦੇ 'ਚ ਕੋਈ ਐਡ ਕਰੇ ਨਾ, ਉਹਦੇ 'ਚ ਕੋਈ ਦੱਸੇ।
ਉਹ ਕਹਿੰਦੇ ਅਸੀਂ ਗੱਲ ਕਰਨੀ ਪਰ ਕਿਸਾਨ ਕਹਿੰਦੇ ਸਾਨੂੰ ਗੱਲਬਾਤ ਕਰਨ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ।
ਮੈਂ ਮੈਂ ਦੇਖੋ ਮੇਰੀ ਗੱਲ ਸੁਣੋ, ਆਪਣੇ ਅੰਮ੍ਰਿਤਸਰ ਦੇ ਕਿਸਾਨਾਂ ਦੀਆਂ ਇਨਕਮਾਂ ਵਧਣ, ਕਦੀ ਵੀ ਮੈਂ ਗੱਲ ਕਰਨ ਤੋਂ ਪਿੱਛੇ ਨਹੀਂ ਹਟਿਆ। ਮੈਂ ਤੁਹਾਨੂੰ ਨਾ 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 ਇਹ ਤੁਹਾਡੇ ਥਰੂ ਕਰਨੀ ਆ, ਮੇਰੇ ਨਾਲ ਆ ਕੇ ਕਰਨ। ਜਦ ਉਹ ਤਾਂ ਤੁਹਾਡੇ ਨਾਲ ਗੱਲ ਕਰ ਰਹੇ ਆ, ਸਾਰਾ ਟੈਲੀਵਿਜ਼ਨ 'ਚ ਗੱਲ ਕਰਨੀ ਆ, ਇਹ ਗੱਲ ਥੋੜਾ ਹੁੰਦੀ ਆ।
ਪਰ ਉਹ ਕਹਿੰਦੇ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ, ਪੁਲਿਸ ਰੋਕ ਰਹੀ ਹੈ।
ਇੱਕ ਮਿੰਟ ਗੱਲ ਸੁਣੋ, ਮੈਂ ਨਾ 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 ਇਹ ਪੁਲਿਸ ਰੋਕ ਰਹੀ ਆ। ਇਹ ਦੇਖੋ ਉਹ ਪੱਥਰ ਮਾਰਦੇ ਨੇ ਤੇ ਤਾਂ ਹੀ ਪੁਲਿਸ ਕਰੂਗੀ। ਤਾਂ ਪੁਲਿਸ ਕਿੱਥੋਂ ਦੀ ਆ? ਇੱਥੋਂ ਦੀ ਆ। ਮੈਂ ਇੱਕ ਮਿੰਟ ਸਰਦਾਰ ਸਾਹਿਬ, ਮੈਂ ਤੁਹਾਨੂੰ ਰੇਟ ਦੱਸੇ ਸੀ, ਉਹ ਗਲਤ ਸੀਗੇ।
ਤੁਸੀਂ ਗੱਲਬਾਤ ਦਾ ਸੱਦਾ ਦਿੰਦੇ ਹੋ?
ਇੱਥੇ ਚੈੱਕ ਕਰੋ ਘਰ ਜਾ ਕੇ, ਦੁਬਈ 'ਚ ਕਰੋ, ਇੰਗਲੈਂਡ 'ਚ ਕਰੋ। ਉਹ ਮੈਂ ਤੇ ਤੀਹ ਰੁਪਈਏ ਕਿਹਾ, ਉਹ ਵੀ ਬਹੁਤ ਜ਼ਿਆਦਾ ਨੇ ਇੱਥੇ। ਕਿਤਨਾ ਇਹ ਮੈਨੂੰ ਨਹੀਂ ਪਤਾ, ਇਹ ਤਾਂ ਤੁਸੀਂ ਆਪ ਕਨਕਲੂਜਨ ਕਰੋ।
ਨਹੀਂ ਨਹੀਂ ਕੋਈ।
ਮੈਂ ਮੈਂ ਗੱਲ ਕਰਨ ਲਈ ਆਲਵੇਜ਼ ਤਿਆਰ ਹਾਂ, ਕਿਉਂਕਿ ਮੈਂ ਕਿਹਾ ਕਿਸਾਨ ਦਾ ਪੁੱਤ ਹਾਂ, ਲੇਕਿਨ ਇਹ ਪੋਲਿਟਿਕਸ ਨਾ ਮੇਰੇ ਨਾਲ ਗੱਲ ਕਰਨ, ਮੇਰੇ ਨਾਲ ਇਹ ਗੱਲ ਕਰਨ ਕਿ ਸਾਡੇ ਕੋਲ ਆਹ ਕੰਕਰੀਟ ਪ੍ਰਪੋਜ਼ਲ ਨੇ ਕਿ ਜਿਹੜੇ ਭਰਾ ਭੈਣ ਇੱਥੇ ਕਿਸਾਨ ਨੇ ਉਹਨਾਂ ਦੀਆਂ ਇਨਕਮਾਂ ਕਿਸ ਤਰ੍ਹਾਂ ਵਧਣਗੀਆਂ। ਪੋਲਿਟਿਕਸ ਨਹੀਂ ਕਰਨੀ, ਪੋਲਿਟਿਕਸ ਕਰਨੀ ਤੇ ਯੂਨੀਅਨ ਵਾਲੇ ਤੇ ਵੱਡੇ ਵੱਡੇ ਜਿਹੜੇ ਨੇਤਾ ਬਣੇ ਹੋਏ ਨੇ, ਬਣਦੇ ਫਿਰਦੇ ਨੇ, ਉਹ ਕਰਨ।
ਤੁਹਾਡੇ ਵਿਰੋਧੀ ਉਮੀਦਵਾਰ ਕੁਲਦੀਪ ਧਾਲੀਵਾਲ ਕਹਿੰਦੇ ਦੋ ਸਾਲਾਂ ਦੇ ਵਿਕਾਸ ਕਾਰਜਾਂ ਦੇ ਆਧਾਰ ਤੇ ਇਸ ਜਨਤਾ ਦੀ ਕਚਹਿਰੀ 'ਚ ਪਹੁੰਚੇ ਹਾਂ। ਲੱਗਦਾ ਕਿ ਕੋਈ ਇਹੋ ਜਿਹੇ ਵਿਚ- ਵਿਕਾਸ।
ਵੇਖੋ, ਧਾਲੀਵਾਲ ਸਾਹਿਬ ਦੀ ਬੜੀ ਅੱਛੀ ਖਬਰ, ਉਹ ਜਿਹੜੀ ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ, ਉਹ ਕਿਸਾਨਾਂ ਦੇ ਵਿਕਾਸ ਦੀ ਗੱਲ ਕਰਦੇ ਨੇ। ਉਹ ਯਾਰ ਦੋ ਸਾਲ ਤੇ ਤੂੰ ਕੁਛ ਕੀਤਾ ਨਹੀਂ, ਚੰਗੀ ਗੱਲ ਹੈ। ਮੈਂ ਇਹਦੇ ਤੇ ਹੀ ਖੁਸ਼ ਹਾਂ ਕਿ ਡਿਬੇਟ ਹੁਣ ਵਿਕਾਸ ਤੇ ਆ ਗਈ ਹੈ, ਫਿਊਚਰ ਤੇ ਆ ਗਈ ਹੈ। ਉਹ ਯਾਰ ਮਿੱਟੀ ਘੱਟਾ ਸੁੱਟਣਾ ਤੇ ਬੰਦ ਕਰੋ।